ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Summer News ਤੇ ਮੈਂ ਹਾਂ ਪਰਮਜੀਤ ਸਖਾਣਾ। ਲੋਕ ਸਭਾ ਚੋਣਾਂ ਨੂੰ ਲੈ ਕੇ ਅਲੱਗ-ਅਲੱਗ ਪਾਰਟੀਆਂ ਦੇ ਅਲੱਗ-ਅਲੱਗ ਉਮੀਦਵਾਰਾਂ ਵੱਲੋਂ ਹਲਕਿਆਂ ਵਿੱਚ ਚੋਣ ਪ੍ਰਚਾਰ ਜਿਹੜੇ ਆ ਉਹ ਕੀਤੇ ਜਾ ਰਹੇ ਆ। ਅਗਰ ਗੱਲ ਕਰੀਏ ਫਿਰੋਜ਼ਪੁਰ ਹਲਕੇ ਦੀ ਤਾਂ ਫਿਰੋਜ਼ਪੁਰ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਜਗਦੀਪ ਸਿੰਘ ਕਾਕਾ ਬਰਾੜ ਵੱਲੋਂ ਹਲਕੇ ਵਿੱਚ ਲਗਾਤਾਰ ਵਿਚਰਿਆ ਜਾ ਰਿਹਾ। ਇਸ ਦੇ ਤਹਿਤ ਅੱਜ ਉਹਨਾਂ ਦੇ ਹੱਕ ਵਿੱਚ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਫਿਰੋਜ਼ਪੁਰ ਦੇ ਕਸਬਾ ਮਮਦੋਟ ਵਿੱਚ ਪਹੁੰਚ ਰਹੇ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਕੀ ਮਾਹੌਲ ਜਿਹੜਾ ਉਹ ਬਣਿਆ ਹੋਇਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੀਆਂ ਹਨ, ਜਿੱਥੇ ਵਰਕਰ ਜਿਹੜੇ ਉਹ ਵੱਡੀ ਗਿਣਤੀ ਵਿੱਚ ਜਿਹੜੇ ਪਹੁੰਚੇ ਹੋਏ ਆ। ਤਾਂ ਸੀਐਮ ਦਾ ਜਿਹੜਾ ਸਵਾਗਤ ਕੀਤਾ ਜਾਵੇਗਾ। ਤਾਂ ਥੋੜੀ ਦੇਰ ਤੱਕ ਇੱਥੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਵੱਲੋਂ ਜਿਹੜਾ ਰੋਡ ਸ਼ੋਅ ਆ ਉਹ ਮਮਦੋਟ ਵਿੱਚ ਕੱਢਿਆ ਜਾਵੇਗਾ। ਤਾਂ ਸਾਡੇ ਨਾਲ ਵਰਕਰ ਮੌਜੂਦ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਮਾਹੌਲ ਅੱਜ ਮਮਦੋਟ ਵਿੱਚ?
ਮਾਹੌਲ ਤਾਂ ਤੁਸੀਂ ਵੇਖ ਹੀ ਰਹੇ ਹੋ ਜੀ, ਸਾਰਾ ਮਾਹੌਲ, ਸਾਰਾ ਮਮਦੋਟ ਅੱਜ ਆਮ ਆਦਮੀ ਪਾਰਟੀ ਦੇ ਝੰਡਿਆਂ ਨਾਲ ਰੰਗਿਆ ਗਿਆ ਜੀ। ਸਾਰੇ ਵਲੰਟੀਅਰ ਅੱਜ ਦੁਬਾਰਾ ਫਿਰ ਇੱਥੇ ਆਮ ਆਦਮੀ ਪਾਰਟੀ ਦੀ ਸਪੋਰਟ ਦੇ ਵਿੱਚ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ 2022 ਦੇ ਵਿੱਚ ਉਤਰੇ ਸੀ, ਉਵੇਂ ਅੱਜ ਦੁਬਾਰਾ ਫਿਰ ਉਤਰ ਆ ਗਏ 2024 ਦੀਆਂ ਚੋਣਾਂ ਨੂੰ ਮੁੱਖ ਰੱਖਦਿਆਂ ਹੋਇਆ ਜੀ।
ਅਗਰ ਹਲਕੇ ਦੀ ਗੱਲ ਕਰੀਏ ਤਾਂ ਕਿੰਨਾ ਕੁ ਆਮ ਆਦਮੀ ਪਾਰਟੀ ਨੂੰ ਸਮਰਥਨ ਜਿਹੜਾ ਮਿਲ ਰਿਹਾ?
ਹਲਕੇ ਤੋਂ ਬਹੁਤ ਵੱਡੀ ਪੱਧਰ ਤੇ ਸਮਰਥਨ ਮਿਲ ਰਿਹਾ ਜੀ। ਜਿਸ ਤਰੀਕੇ ਨਾਲ 2022 ਦੇ ਵਿੱਚ ਸਮਰਥਨ ਮਿਲ ਰਿਹਾ, ਉਸ ਨਾਲੋਂ ਵੀ ਉਮੀਦ ਜ਼ਿਆਦੀ ਹੈ ਵੀ ਇਸ ਵਾਰ, ਕਿਉਂਕਿ ਮਾਨ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਨੇ ਖੇਤੀ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ। ਇਹਨਾਂ ਨੂੰ ਮੁੱਖ ਰੱਖਦਿਆਂ ਹੋਇਆ ਆਮ ਪਬਲਿਕ, ਆਮ ਪਿੰਡਾਂ ਦੇ ਵਸਨੀਕ ਮਾਨ ਸਰਕਾਰ ਦੇ ਕੰਮ ਤੋਂ ਬਹੁਤ ਖੁਸ਼ ਨੇ।
ਅਗਰ ਗੱਲ ਕਰੀਏ ਮਮਦੋਟ ਦੀ ਤਾਂ ਬਿਲਕੁਲ ਬਾਰਡਰ ਦੇ ਨਾਲ ਪੈ ਜਾਂਦਾ, ਸਰਹੱਦੀ ਏਰੀਆ, ਤਾਂ ਸਮੱਸਿਆਵਾਂ ਕਿਹੜੀਆਂ ਕਿਹੜੀਆਂ ਹੈ?
ਨਹੀਂ, ਬਾਰਡਰ ਏਰੀਆ ਦੀਆਂ ਸਮੱਸਿਆਵਾਂ ਬਹੁਤ ਨੇ। ਜਿਵੇਂ ਬਾਰਡਰ ਆਪਣਾ ਜੇ ਕਰੇ ਅਟਾਰੀ ਵਾਲਾ ਬਾਰਡਰ, ਜਿਵੇਂ ਅਟਾਰੀ ਬਾਰਡਰ ਖੁੱਲਿਆ ਹੋਇਆ, ਉਵੇਂ ਹੁਸੈਨੀ ਵਾਲਾ ਬਾਰਡਰ ਖੁੱਲਦਾ ਤਾਂ ਵਪਾਰ ਦੇ ਬਹੁਤ ਨਵੇਂ ਤੋਂ ਨਵੇਂ ਰਾਹ ਖੁੱਲਣਗੇ, ਇੱਥੋਂ ਦੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਪਰ ਇਹ ਬਾਰਡਰ ਖੋਲ੍ਹਣਾ ਕੋਈ ਪੰਜਾਬ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੁੰਦੀ, ਇਹ ਸੈਂਟਰ ਦੇ ਵੱਸ ਦੀ ਗੱਲ ਹੁੰਦੀ ਆ। ਜੇਕਰ ਆਪਾਂ ਹੁਣ ਦੁਬਾਰਾ ਫਿਰ ਪੰਜਾਬ ਚੋਂ 13 ਦੇ 13 ਸਾਂਸਦ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਉੱਥੇ ਦਿੱਲੀ ਆਪਾਂ ਪਾਰਲੀਮੈਂਟ ਦੇ ਵਿੱਚ ਭੇਜਾਂਗੇ, ਉਹ ਆਪਣੇ ਇੱਥੋਂ ਦੇ ਬਾਰਡਰ ਦੇ ਮੁੱਦੇ ਜਾ ਕੇ ਪਾਰਲੀਮੈਂਟ ਦੇ ਵਿੱਚ ਜ਼ਰੂਰ ਉਠਾਉਣਗੇ ਤੇ ਕਿਤੇ ਨਾ ਕਿਤੇ ਇਹ ਬਾਰਡਰ ਖੁੱਲਣ ਦੀ ਵੀ ਉਮੀਦ ਹੈ ਜੀ ਇਸ ਤਰੀਕੇ।
ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚ ਰਹੇ ਇੱਥੇ।
ਬਿਲਕੁਲ ਜੀ, ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚ ਰਹੇ ਜੀ। ਉਹਨਾਂ ਨੂੰ ਹੀ ਮਿਲਣ ਵਾਸਤੇ, ਉਹਨਾਂ ਨੂੰ ਹੀ ਦੇਖਣ ਵਾਸਤੇ ਤੁਸੀਂ ਵੇਖ ਸਕਦੇ ਹੋ ਜੀ ਕਿੰਨਾ ਹਜੂਮ ਅੱਜ ਇੱਥੇ ਦੁਬਾਰਾ ਫਿਰ ਮਮਦੋਟ ਤੇ ਇਕੱਠਾ ਹੋ ਗਿਆ ਜੀ।
ਲੋਕ ਸਭਾ ਚੋਣਾਂ ਨੂੰ ਲੈ ਕੇ ਕਿੰਨਾ ਕੁ ਸਮਰਥਨ ਜਿਹੜਾ ਮਿਲ ਰਿਹਾ ਲੋਕਾਂ ਨੂੰ?
ਸਾਨੂੰ ਲੋਕ ਸਭਾ ਨੂੰ ਲੈ ਕੇ ਸਮਰਥਨ ਪੂਰਨ ਮਿਲ ਰਿਹਾ ਜੀ ਹਰ ਇਲਾਕੇ ਵਿੱਚੋਂ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਵਰਕਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਝੰਡੇ ਫੜ ਕੇ ਸੀਐਮ ਦੇ ਸਵਾਗਤ ਲਈ ਖੜੇ ਹੋਏ ਆ ਤੇ ਉਹਨਾਂ ਦਾ ਸਵਾਗਤ ਜਿਹੜਾ ਉਹ ਕੀਤਾ ਜਾਵੇਗਾ। ਤਾਂ ਥੋੜੀ ਦੇਰ ਤੱਕ ਸੀਐਮ ਜਿਹੜੇ ਉਹ ਇੱਥੇ ਪਹੁੰਚ ਰਹੇ ਆ, ਕੀ ਮਾਹੌਲ ਆ ਇਸ ਟਾਈਮ ਇੱਥੇ?
ਬਹੁਤ ਵਧੀਆ ਮਾਹੌਲ ਹੈ ਜੀ, ਪੂਰੀ ਜਦੋਜਹਿਦ ਉਹ ਚੱਲ ਰਹੀ ਆ ਵੋਟਾਂ ਦੀ ਤੇ ਪੂਰਾ ਮਾਹੌਲ ਬਣਿਆ ਆ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਜੀ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਲੈ ਕੇ ਜਾਊਗੀ।
ਤਾਂ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਵਰਕਰਾਂ ਦਾ ਕਹਿਣਾ ਕਿ ਬਣਨ ਜਾ ਰਹੀ ਆ। ਤਸਵੀਰਾਂ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਵਰਕਰ ਜਿਹੜੇ ਆ ਉਹ ਕਸਬਾ ਮਮਦੋਟ ਵਿੱਚ ਪਹੁੰਚੇ ਹੋਏ ਆ। ਤਾਂ ਸੀਐਮ ਦਾ ਜਿਹੜਾ ਸਵਾਗਤ ਆ ਉਹ ਕੀਤਾ ਜਾਵੇਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਫਿਰੋਜ਼ਪੁਰ ਦਿਹਾਤੀ ਤੋਂ ਵਿਧਾਇਕ ਰਜਨੀਸ਼ ਦਈਆ ਵੀ ਪਹੁੰਚੇ ਹੋਏ ਆ। ਐਮਐਲਏ ਸਾਹਿਬ, ਇਸ ਟਾਈਮ ਕੀ ਮਾਹੌਲ ਆ ਸੀਐਮ ਦੇ ਆਉਣ ਤੋਂ ਪਹਿਲਾਂ?
ਦੇਖੋ ਜੀ, ਮਾਹੌਲ ਤੁਹਾਡੇ ਸਾਹਮਣੇ ਹੈ, ਮੈਨੂੰ ਲੱਗਦਾ ਕਿ ਕੋਈ ਦੱਸਣ ਦੀ ਲੋੜ ਨਹੀਂ, ਤੁਸੀਂ ਸ਼ੁਰੂ ਤੋਂ ਕਵਰੇਜ ਕਰਦੇ ਆ ਰਹੇ ਹੋ। ਇਹ ਆਮ ਆਦਮੀ ਪਾਰਟੀ ਦੇ ਪ੍ਰਤੀ ਲੋਕਾਂ ਦਾ ਉਤਸ਼ਾਹ ਹੈ, ਲੋਕਾਂ ਦਾ ਪਿਆਰ ਹੈ ਔਰ ਇਹ ਪਿਆਰ ਹੀ ਸੀਐਮ ਸਾਹਿਬ ਦੀ ਸਹੀ ਖੁਰਾਕ ਹੈ। ਕਹਿਣ ਨੂੰ ਤਾਂ ਚਲੋ ਜ਼ਿੰਦਗੀ ਜੀਣ ਵਾਸਤੇ ਡਾਈਟ ਚਾਹੀਦੀ ਹੁੰਦੀ ਹੈ, ਖਾਣ ਨੂੰ ਰੋਟੀ ਪਾਣੀ ਚਾਹੀਦਾ, ਲੇਕਿਨ ਇੱਕ ਪੋਲੀਟੀਕਲ ਪਾਰਟੀਆਂ ਨੂੰ ਔਰ ਪੋਲੀਟੀਕਲ ਲੀਡਰਸ ਦੀ ਜਿਹੜੀ ਖੁਰਾਕ ਹੈ ਉਹ ਪਬਲਿਕ ਹੈ ਔਰ ਪਬਲਿਕ ਦਾ ਤੁਸੀਂ ਹਜੂਮ ਵੇਖ ਲਓ ਕਿੱਥੋਂ ਤੱਕ ਚੱਲਦੇ ਹੈ।
ਕੀ ਲੱਗਦਾ ਬਾਰਡਰ ਪੱਟੀ ਦੇ ਲੋਕ ਇਸ ਵਾਰ ਮੋਹਰ ਲਾਉਣਗੇ?
100% ਲਾਉਣਗੇ ਜੀ, ਮੈਂ ਤੁਹਾਨੂੰ ਗਾਰੰਟੀ ਨਾਲ ਕਹਿੰਦਾ ਸੀਟ ਸਾਡੀ ਨਿਕਲ ਚੁੱਕੀ ਹੈ, ਹੁਣ ਤਾਂ ਬਸ ਜਿਹੜੀ ਲੜਾਈ ਚੱਲ ਰਹੀ ਹੈ ਉਹ ਮਾਰਜਨ ਦੀ ਹੋ ਰਹੀ ਹੈ।
ਬਿਲਕੁਲ ਸੀਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਨਿਕਲ ਚੁੱਕੀ ਹੈ, ਇਹ ਕਹਿਣਾ ਹੈ ਫਿਰੋਜ਼ਪੁਰ ਦਿਹਾਤੀ ਦੇ ਵਿਧਾਇਕ ਦਾ। ਤਾਂ ਗੱਲਬਾਤ ਕੀਤੀ ਗਈ ਆ ਤੇ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਕਿ ਵੱਡੀ ਗਿਣਤੀ ਵਿੱਚ ਵਰਕਰ ਜਿਹੜੇ ਉਹ ਇੱਥੇ ਪਹੁੰਚੇ ਹੋਏ ਆ ਤੇ ਸੀਐਮ ਦਾ ਜਿਹੜਾ ਸਵਾਗਤ ਹੈ ਉਹ ਕੀਤਾ ਜਾਵੇਗਾ। ਤਾਂ ਥੋੜੀ ਦੇਰ ਤੱਕ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਮਮਦੋਟ ਵਿੱਚ ਪਹੁੰਚ ਰਹੇ ਆ, ਤਾਂ ਕਸਬਾ ਮਮਦੋਟ ਵਿੱਚ ਜਿਹੜਾ ਰੋਡ ਸ਼ੋਅ ਆ ਉਹ ਕੱਢਿਆ ਜਾਵੇਗਾ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ ਦਾ ਸਮਰ।